ਸਰਕਾਰ ਮੁਰਦਾਬਾਦ! ਕੀ ਤੁਹਾਡੀ ਸੋਚ ਤੇ, ਕੀ ਤੁਹਾਡੀ ਸੋਚ ਤੇ? ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਲਿਆ ਕੇ ਵੇਖ ਲਿਆ। ਜੇਲੀਂ ਡੱਕੇ ਕਿਸਾਨ ਰਿਹਾ ਕਰੋ, ਜੇਲੀਂ ਡੱਕੇ ਕਿਸਾਨ ਰਿਹਾ ਕਰਾ ਕੇ ਰਹਾਂਗੇ, ਜੇਲੀਂ ਡੱਕੇ ਕਿਸਾਨ ਰਿਹਾ ਕਰਾ ਕੇ ਰਹਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਆਪਣੀਆਂ ਮੰਗਾਂ ਮਨਵਾਉਣ ਲਈ ਦਿੱਲੀ ਕੂਚ ਕਰਨ ਵਾਸਤੇ ਕਿਸਾਨ ਜਥੇਬੰਦੀਆਂ ਨੇ ਸ਼ੰਭੂ ਬਾਰਡਰ ਤੇ ਕੀਤੀ ਅੱਜ ਮੀਟਿੰਗ। ਕਿਸਾਨ ਨੇਤਾਵਾਂ ਨੇ ਕਿਹਾ, ਹਾਈ ਕੋਰਟ ਦਾ ਹੁਕਮ ਮੰਨਦੇ ਹੋਏ ਕੇਂਦਰ ਸਰਕਾਰ ਅਤੇ ਹਰਿਆਣਾ ਸਰਕਾਰ ਖੋਲ੍ਹੇ ਬਾਰਡਰ। ਬਾਰਡਰ ਖੁੱਲ੍ਹਦੇ ਹੀ ਇੱਕ ਦੋ ਦਿਨਾਂ ਦੇ ਵਿੱਚ ਕਰਾਂਗੇ ਦਿੱਲੀ ਕੂਚ। ਸ਼ੰਭੂ ਬਾਰਡਰ ਤੇ ਕਿਸਾਨ ਨੇਤਾਵਾਂ ਨੇ ਕੀ ਕਿਹਾ?
ਸਰਜੀਤ ਸਿੰਘ ਫੂਲ, ਚੇਅਰਮੈਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਆਗੂ ਕਿਸਾਨ ਮਜ਼ਦੂਰ ਮੋਰਚਾ। ਜਿਹੜਾ ਤੁਹਾਨੂੰ ਤੁਸੀਂ ਪਹਿਲਾਂ ਹੀ ਸਵਾਲ ਕੀਤਾ ਹੈ ਵੀ ਅਗਲੀ ਸਾਡਾ ਕੀ ਰਣਨੀਤੀ ਕੀ ਹੋਊਗੀ, ਉਹ ਬਿਲਕੁਲ ਕਲੀਅਰ ਹੈ। ਹਾਈ ਕੋਰਟ ਦੇ ਫੈਸਲੇ ਨੇ ਜੋ ਉਹਨਾਂ ਨੇ ਹਦਾਇਤ ਕੀਤੀ ਹੈ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਸੜਕ ਸਾਫ਼ ਕਰਨ ਦੀ। ਇੱਕ ਤਾਂ ਉਹਨੇ ਇਹ ਕਲੀਅਰ ਕਰਤਾ ਵੀ ਸੜਕ ਕਿਸਾਨਾਂ ਨੇ ਨਹੀਂ ਰੋਕੀ, ਸੜਕ ਹਰਿਆਣਾ ਸਰਕਾਰ ਨੇ ਰੋਕੀ ਸੀ। ਜੇ ਕਿਸਾਨਾਂ ਨੇ ਰੋਕੀ ਹੁੰਦੀ, ਫਿਰ ਉਹੀ ਹਦਾਇਤ ਕਿਸਾਨਾਂ ਨੂੰ ਹੋਣੀ ਸੀ। ਇਹ ਕਲੀਅਰ ਹੋ ਗਿਆ। ਦੂਸਰੀ ਗੱਲ ਹੈ ਵੀ ਕਿੰਨਾ ਚਿਰ ਨਹੀਂ ਹੁਣ ਇਹ ਕਲੀਅਰ ਕਰਦੇ, ਕਿੰਨਾ ਚਿਰ ਲਮਕਾਉਂਦੇ ਨੇ, ਅਜੇ ਤੱਕ ਤਾਂ ਕੋਈ ਉਹਨਾਂ ਦੀ ਕੋਈ ਦਿਸ ਨਹੀਂ ਰਹੀ ਕੋਈ ਹਿੱਲ-ਜੁਲ। ਇਹ ਅਸੀਂ ਸਮਝਦੇ ਵੀ ਸਾਡਾ ਮਾਮਲਾ ਨਹੀਂ, ਇਹ ਹੁਣ ਰਹਿ ਗਿਆ ਦੇਸ਼ ਦੀਆਂ ਦੋ ਵੱਡੀਆਂ ਅਦਾਲਤਾਂ ਨੇ, ਹਾਈ ਕੋਰਟ ਤੇ ਸੁਪਰੀਮ ਕੋਰਟ ਤੇ ਅਤੇ ਹਰਿਆਣੇ ਦੀ ਜਿਹੜੀ ਬੀਜੇਪੀ ਸਰਕਾਰ ਹੈ ਜਾਂ ਇਹਦੀ ਜਿਹੜੀ ਪਿੱਠ ਤੇ ਖੜੀ ਹੈ ਸੈਂਟਰ ਸਰਕਾਰ ਹੈ ਬੀਜੇਪੀ ਦੀ, ਇਹ ਦੋਹਾਂ ਸਰਕਾਰਾਂ ਦਾ ਤੇ ਅਦਾਲਤਾਂ ਦਾ, ਦੋਹਾਂ ਅਦਾਲਤਾਂ ਦਾ ਮਾਮਲਾ ਰਹਿ ਗਿਆ। ਅਦਾਲਤ ਉਹ ਤੋਂ ਬਾਅਦ ਕੀ ਕਰਦੀ ਹੈ, ਜੇ ਉਹ ਨਹੀਂ ਮੰਨਦੇ, ਉਹ ਅਦਾਲਤ ਨੇ ਕਰਨਾ ਹੈ। ਸੋ ਪਰ ਸਾਡੀ ਬਿਲਕੁਲ ਤਿਆਰੀ ਹੈ ਵੀ ਜਿੱਦੇ ਵੀ ਇਹ ਸੜਕ ਸਾਫ਼ ਹੋ ਗਈ, ਸਾਡੇ ਬੰਦੇ ਪੁੱਛ ਰਹੇ ਆ ਵੀ ਯਾਰ ਤੁਸੀਂ ਸਾਨੂੰ ਐਲਾਨ ਕਰੋ ਵੀ ਫਲਾਨੀ ਤਰੀਕ ਨੂੰ ਆਪਾਂ ਕੂਚ ਕਰਨਾ। ਜਿੱਦੇ ਵੀ ਇਹ ਰਸਤਾ ਸਾਫ਼ ਹੋ ਗਿਆ, ਕੰਧ ਸਾਫ਼ ਹੋ ਗਈ, ਇੱਕ ਦਿਨ ਵੱਧ ਤੋਂ ਵੱਧ ਸਾਨੂੰ ਆਹ ਸਾਰਾ ਛਾਉਣੀ ਚੱਕਣ ਤੇ ਲਾਉਣਾ, ਇੱਕ ਜਾਂ ਦੋ ਦਿਨ, ਅਸੀਂ ਉਦੋਂ ਹੀ ਜਿਹੜਾ ਦਿੱਲੀ ਵੱਲ ਨੂੰ ਕੂਚ ਕਰਨਾ ਜੀ।
ਜਥੇਬੰਦੀ ਤੋਂ ਬਿਲੋਂਗ ਕਰਦੇ ਹੋ ਔਰ ਅੱਜ ਦੀ ਮੀਟਿੰਗ ਦਾ ਕੀ ਕਹਿਣਾ?
ਮੈਂ ਜਸਵੀਰ ਸਿੰਘ ਸਿੱਧੂਪੁਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਸੂਬਾ ਸੀਨੀਅਰ ਮੀਤ ਪ੍ਰਧਾਨ ਪੰਜਾਬ।
ਤੇ ਅੱਜ ਜੋ ਮੀਟਿੰਗ ਹੋ ਰਹੀ ਹੈ, ਤੁਹਾਡੀ ਸਟੇਜ ਲੱਗੀ ਹੈ ਔਰ ਜੋ ਹਰਿਆਣਾ ਸਰਕਾਰ ਨੂੰ ਹਾਈ ਕੋਰਟ ਨੇ ਜੋ ਹੁਕਮ ਦਿੱਤਾ, ਉਹਦੇ ਬਾਰੇ ਕੀ ਕਹਿਣਾ?
ਇੱਥੇ ਸ਼ੰਭੂ ਧਰਨੇ ਦਾ ਸਾਡੀ ਆਮ ਰੂਟੀਨ ਦੀ ਤਰ੍ਹਾਂ ਹੀ ਸਟੇਜ ਲੱਗੀ ਆ, ਪਰ ਸਾਡੀ ਅੱਜ ਜਿਹੜੀ ਮੀਟਿੰਗ ਹੋ ਰਹੀ ਆ ਉਹ ਖਨੌਰੀ ਬਾਰਡਰ 'ਤੇ ਹੋ ਰਹੀ ਆ। ਉਹ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਅਤੇ ਕਿਸਾਨ ਮੋਰਚੇ ਵੱਲੋਂ ਦੋਨੇ ਫੋਰਮਾਂ ਵੱਲੋਂ ਸਾਂਝੀ ਮੀਟਿੰਗ ਉੱਥੇ ਹੋ ਰਹੀ ਆ। ਉਹਦਾ ਕਾਰਨ ਇਹ ਆ, ਜਿਹੜਾ ਹਾਈ ਕੋਰਟ ਨੇ, ਮਾਣਯੋਗ ਹਾਈ ਕੋਰਟ ਨੇ ਇੱਕ ਬੜਾ ਪਵਿੱਤਰ, ਮੈਂ ਤਾਂ ਕਹੂੰਗਾ, ਬਿਆਨ ਲਾਇਆ ਕਿ ਜਿਹੜੀਆਂ ਸਰਕਾਰਾਂ ਨੇ ਕੋਈ ਵੀ ਰੋਡ ਰੋਕ ਨਹੀਂ ਸਕਦੀਆਂ ਅਤੇ ਤੁਹਾਨੂੰ ਰੋਡ ਖੋਲ੍ਹਣੇ ਚਾਹੀਦੇ ਆ। ਪਰ ਇਹ ਉਸ ਘਿਨਾਉਣੀ ਹਰਕਤ 'ਤੇ ਗਏ ਨੇ ਹਰਿਆਣਾ ਸਰਕਾਰ, ਜਿਹੜੀ 'ਤੇ ਸਾਨੂੰ ਉਮੀਦ ਸੀ, ਕਿਉਂਕਿ ਇਹ ਘਟੀਆ ਹਰਕਤਾਂ ਹੀ ਕਰਦੇ ਰਹਿੰਦੇ ਆ। ਇਹ ਫਿਰ ਸੁਪਰੀਮ ਕੋਰਟ ਵਿੱਚ ਚਲੇ ਗਏ। ਸੁਪਰੀਮ ਕੋਰਟ ਨੇ ਵੀ, ਮਾਣਯੋਗ ਸੁਪਰੀਮ ਕੋਰਟ ਨੇ ਵੀ ਉਹੀ ਹਦਾਇਤਾਂ ਕਰੀਆਂ ਨੇ ਜਿਹੜੀਆਂ ਆਪਣੇ ਹਾਈ ਕੋਰਟ ਨੇ ਕਰੀਆਂ ਸੀ।
ਤੇ ਪ੍ਰਧਾਨ ਜੀ, ਅੱਜ 4 ਦਿਨ ਬੀਤ ਗਏ ਲੇਕਿਨ ਹਜੇ ਤੱਕ ਇੱਥੇ ਕੋਈ ਹਿਲਜੁਲ ਨਹੀਂ ਹੋਈ, ਉਸ ਬਾਰੇ ਕੀ ਕਹਿਣਾ ਤੁਹਾਡਾ?
ਮੈਨੂੰ ਇਹ ਲੱਗਦਾ ਕਿ ਇਹ ਜਿਹੜੀ ਹਰਿਆਣਾ ਜਿਹੜੀ BJP ਸਰਕਾਰ ਹੈ ਨਾ, ਇਹ ਪਰਵਾਹ ਨਹੀਂ ਕਰਦੀ ਜਿਵੇਂ ਕਿ ਮਾਣਯੋਗ ਹਾਈ ਕੋਰਟ ਅਤੇ ਮਾਣਯੋਗ ਸੁਪਰੀਮ ਕੋਰਟ ਦੀ। ਇਹ ਤਾਂ ਸਮਾਂ 'ਤੇ ਹੋਰ ਜਿਹੜੇ ਤੰਬੂ ਨੇ ਆਪਣੇ, ਜਿਹੜੇ ਆ ਸ਼ੈੱਡ ਸਾਡੀਆਂ ਇੱਥੇ ਰੋਕਾਂ ਲਾਈਆਂ, ਉਹਨਾਂ ਨੂੰ ਹੋਰ ਵੀ ਜ਼ਿਆਦਾ ਮਜ਼ਬੂਤ ਕਰਨ ਲੱਗੇ ਹੋਏ ਨੇ। ਇਹਨਾਂ ਨੂੰ ਦੋ ਪਤਾ ਲੱਗਾ ਪਰਸੋਂ ਇਹਨਾਂ ਨੇ ਦੋ ਕੰਟੇਨਰ ਹੋਰ ਮੰਗਾ ਲਏ ਨੇ ਅਤੇ ਪਹਿਲਾਂ ਇਹਨਾਂ ਦੇ ਇੱਥੇ ਤਰਪਾਲਾਂ ਲਾਈਆਂ ਹੋਈਆਂ ਸੀ, ਪਿੱਛੇ ਇਹਨਾਂ ਨੇ ਹੋਰ ਵਧੀਆ ਢੰਗ ਨਾਲ ਸ਼ੈੱਡ ਸ਼ੁੱਡ ਬਣਾਏ ਨੇ। ਇਹਨਾਂ ਨੂੰ ਇਹ ਲੱਗਦਾ ਹੀ ਨਹੀਂ ਹੈ ਵੀ ਜਿਵੇਂ ਇਹਨਾਂ ਨੂੰ ਕੋਈ ਹਦਾਇਤ ਕਰੀ ਹੋਵੇ ਮਾਣਯੋਗ ਹਾਈ ਕੋਰਟ ਨੇ ਜਾਂ ਮਾਣਯੋਗ ਸੁਪਰੀਮ ਕੋਰਟ ਨੇ, ਉਸ ਗੱਲ ਦੀ ਇਹ ਪਰਵਾਹ ਹੀ ਨਹੀਂ ਕਰ ਰਹੀ BJP ਸਰਕਾਰ, ਹਰਿਆਣਾ ਸਰਕਾਰ ਕਹਿ ਲਓ, ਖੱਟੜ ਸਰਕਾਰ।
ਜੇ ਇਹ ਬਾਰਡਰ ਖੋਲਦੇ ਹੈ ਤਾਂ ਤੁਸੀਂ ਅੱਗੇ ਕਿਸ ਤਰ੍ਹਾਂ ਕੂਚ ਕਰੋਗੇ?
ਅਸੀਂ ਜਿਵੇਂ ਪਿੱਛੋਂ ਆਏ ਹਾਂ, ਅਸੀਂ ਉਸੇ ਢੰਗ ਨਾਲ ਆਪਣੀ ਸਾਡੀ ਦੇਖੋ ਹੱਕ ਆ ਸਾਡਾ, ਸਾਡਾ ਰਾਈਟ ਹੈ, ਸਾਡੀ ਸਾਰਿਆਂ ਦੀ ਰਾਜਧਾਨੀ ਆ, ਭਾਰਤ ਦੇਸ਼ ਦੇ ਅਸੀਂ ਵਸਿੰਦੇ ਹਾਂ, ਅਸੀਂ ਕਿਹੜਾ ਕੋਈ ਹੋਰ ਦੇਸ਼ ਦੇ ਵਸਿੰਦੇ ਹਾਂ। ਅਸੀਂ ਉਸੇ ਢੰਗ ਨਾਲ ਜਿਸ ਢੰਗ ਨਾਲ ਟਰੈਕਟਰ ਟਰਾਲੀਆਂ ਪਹਿਲਾਂ ਲੈ ਕੇ ਆਏ ਹਾਂ, ਉਸੇ ਢੰਗ ਨਾਲ ਅਸੀਂ ਦਿੱਲੀ ਜਾਵਾਂਗੇ, ਕਿਉਂਕਿ ਟਰੈਕਟਰ ਟਰਾਲੀਆਂ ਤੋਂ ਬਗੈਰ ਸਾਡਾ ਰਹਿਣ ਬਸੇਰਾ ਹੀ ਨਹੀਂ ਸਹੀ ਢੰਗ ਨਾਲ ਹੈ। ਜੇ ਕੋਈ ਮੀਂਹ ਆਉਂਦਾ ਜਾਂ ਧੁੱਪ ਤੋਂ ਅਸੀਂ ਬੈਠਣਾ ਹੈ, ਕੋਈ ਰੈਸਟ ਕਰਨੀ ਹੈ, ਰਾਤ ਨੂੰ ਸੌਣਾ ਪੈਣਾ, ਤਾਂ ਅਸੀਂ ਇਹਨਾਂ ਟਰਾਲੀਆਂ ਦੇ ਵਿੱਚ ਸੌਵਾਂਗੇ। ਇਹਨਾਂ ਵਿੱਚ ਸਾਡਾ ਰਾਸ਼ਨ ਆ 6-6 ਮਹੀਨੇ ਦਾ, ਅਸੀਂ ਇਹਨਾਂ ਤੋਂ ਬਗੈਰ ਤਾਂ ਅਸੀਂ ਜਾ ਹੀ ਨਹੀਂ ਸਕਦੇ। ਪਤਾ ਨਹੀਂ ਕਿਉਂ ਜਦੋਂ ਜੇ ਕਾਰ ਲੰਘਦੀ ਹੈ ਉਵੇਂ ਹੀ ਟਰੈਕਟਰ ਨੇ ਲੰਘਣਾ, ਜਿਵੇਂ ਟਰੱਕ ਲੰਘਦਾ ਉਵੇਂ ਹੀ ਟਰੈਕਟਰ ਨੇ ਟਰਾਲੀਆਂ ਨੇ ਲੰਘਣਾ। ਸਾਡੇ ਸਮਝ ਤੋਂ ਬਾਹਰ ਹੈ ਵੀ ਇਹ ਉਹੀ ਟਰੈਕਟਰ ਟਰਾਲੀਆਂ ਨੇ ਜਿਨ੍ਹਾਂ ਨੇ ਜ਼ਮੀਨਾਂ ਨੂੰ ਵਾਹ ਵਾਹ ਕੇ ਇਹਨਾਂ ਨੂੰ ਬਾਹਰਲੀਆਂ ਕੰਟਰੀਆਂ ਤੋਂ ਮੰਗਣ ਤੋਂ ਹਟਾਤਾ। ਬਹੁਤਾਤ ਦੇ ਵਿੱਚ ਅਨਾਜ ਭੰਡਾਰ 'ਚ ਹਿੱਸਾ ਸਾਡੇ ਟਰੈਕਟਰਾਂ ਨੇ ਪਾਇਆ, ਨਾ ਕਿ ਕਾਰਾਂ ਨੇ ਪਾਇਆ, ਨਾ ਕਿ ਬੱਸਾਂ ਨੇ ਪਾਇਆ। ਜਦੋਂ ਇਹ ਮੰਗਣ ਜਾਂਦੇ ਸੀ ਇਹਨਾਂ ਨੂੰ ਮਜ਼ਾਕ ਹੋਇਆ ਕਰਦਾ ਸੀ। ਜਦੋਂ ਇਹ ਅਮਰੀਕਾ ਆਪਣੇ ਹੋਰ ਬਾਹਰਲੀਆਂ ਕੰਟਰੀਆਂ ਤੋਂ ਮੰਗਣ ਜਾਂਦੇ ਸੀ, ਅਸੀਂ ਕਿਸਾਨਾਂ ਨੇ ਰਲ ਕੇ ਸਾਡੇ ਟਰੈਕਟਰਾਂ ਗੱਲ ਅਸੀਂ ਆਪਣੀਆਂ ਜ਼ਮੀਨਾਂ ਵਾਹੀਆਂ। ਅੱਜ ਇਹਨਾਂ ਟਰੈਕਟਰਾਂ ਤੋਂ ਕਿਉਂ ਨਫ਼ਰਤ ਹੋ ਗਈ? ਇਹ ਕੀ ਕੀ ਮਾੜੇ ਨੇ? ਇਹ ਤਾਂ ਗੋਹਾ ਵੀ ਨਹੀਂ ਕਰਦੇ, ਕੋਈ ਮੋਕ ਨਹੀਂ ਮਾਰਦੇ, ਜਿਹੜੀ ਇਹਨਾਂ ਨੂੰ ਇਹ ਤੋਂ ਅਲਰਜੀ ਹੈ।
ਠੀਕ ਹੈ ਜੀ।